ਕਿ ਪੰਜਾਬ ਦੇ ਚੀਫ ਮਿਨਿਸਟਰ, ਜਿਨ੍ਹਾਂ ਦੀ ਸਭ ਤੋਂ ਬੜੀ ਜ਼ਿੰਮੇਵਾਰੀ ਹੈ, ਤੇ ਉਹਨਾਂ ਨੇ ਦੋ ਤਿੰਨ ਚੀਜ਼ਾਂ ਕਰਤੀਆਂ ਨੇ ਅੱਜ। ਇੱਕ, ਉਹ ਕਹਿੰਦੇ ਜਦ ਆਰਡਰ ਕਰਤਾ ਕੈਬਨਿਟ ਨੇ, ਤੁਸੀਂ ਕਿਹੜੇ ਨੋਟੀਫਿਕੇਸ਼ਨ ਦੀ ਗੱਲ ਪੁੱਛੀ ਜਾ ਰਹੇ ਹੋ? ਇਹੀ ਗੱਲਾਂ ਬਾਰ-ਬਾਰ ਚੀਫ ਮਿਨਿਸਟਰ ਸਾਹਿਬ ਦੇ ਨਾਲ ਮਤਲਬ ਵਖਰੇਵੇਂ ਵਾਲੀਆਂ ਹੁੰਦੀਆਂ ਨੇ ਅਸਲ 'ਚ। ਤੁਸੀਂ ਤਾਂ ਖੈਰ ਚੀਫ ਮਿਨਿਸਟਰ ਹੋ, ਤੁਹਾਨੂੰ ਤਾਂ ਸਾਰਾ ਪਤਾ ਹੈ, ਤੁਹਾਡੀ ਤਾਕਤ ਵੀ ਬਹੁਤ ਹੈ, ਪਰ ਇਹ ਤਾਕਤ ਇਸ ਦੇਸ਼ ਦੇ ਵਿੱਚ ਕਿਸੇ ਪ੍ਰਧਾਨ ਮੰਤਰੀ ਜਾਂ ਚੀਫ ਮਿਨਿਸਟਰ ਨੂੰ ਅਜੇ ਤੱਕ ਮਿਲੀ ਨਹੀਂ ਕਿ ਉਹਨਾਂ ਦੀ ਕੈਬਨਿਟ 'ਚ ਫੈਸਲਾ ਹੋ ਜੇ ਤੇ ਅੱਗੇ ਨੋਟੀਫਿਕੇਸ਼ਨ ਤੋਂ ਬਿਨਾਂ ਉਹ ਲਾਗੂ ਹੋ ਜੇ। ਪਾਰਲੀਮੈਂਟ ਕੋਈ ਲਾਅ ਬਣਾ ਦੇ, ਅਸੈਂਬਲੀ ਕੋਈ ਲਾਅ ਬਣਾ ਦੇ, ਉਦੋਂ ਬਾਅਦ ਉਹ ਲਾਅ ਨੋਟੀਫਾਈ ਨਾ ਹੋਏ ਤਾਂ ਵੀ ਨਹੀਂ ਉਹ ਅੱਗੇ ਚੱਲਦਾ। ਕੈਬਨਿਟ ਕੋਈ ਡਿਸੀਜਨ ਕਰ ਦੇ ਤਾਂ ਵੀ ਨਹੀਂ ਹੋਏਗਾ। ਇਸ ਕਰਕੇ ਚੀਫ ਮਿਨਿਸਟਰ ਸਾਹਿਬ, ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਰੇਤਾ ਚੱਕਣ ਦਾ ਅਸੀਂ ਜੋ ਫੈਸਲਾ ਕੀਤਾ, ਉਹਦੀ ਨੋਟੀਫਿਕੇਸ਼ਨ ਦੀ ਲੋੜ ਨਹੀਂ, ਤੁਸੀਂ ਉਹਦਾ ਲਗਭਗ ਇੱਕ ਆਰਡੀਨੈਂਸ ਟਾਈਪ ਦਾ ਨੋਟੀਫਿਕੇਸ਼ਨ ਉਦੋਂ ਬਾਅਦ ਜਾਰੀ ਕੀਤਾ ਔਰ ਤੁਹਾਡੇ ਬੋਲਦੇ ਬੋਲਦੇ ਹੀ ਆਇਆ ਹੋਇਆ, ਉਦੋਂ ਤੋਂ ਪਹਿਲਾਂ ਹੀ ਆਇਆ ਹੋਇਆ ਸ਼ਾਇਦ, ਜਦੋਂ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ। ਠੀਕ ਗੱਲ ਹੈ, ਪਰ ਉਹ ਕਿੰਨਾ ਕੰਮ ਦੇਗਾ ਅਜੇ ਵੀ ਉਹ ਅਲੱਗ ਗੱਲ ਹੈ, ਉਹਦੇ ਤੇ ਗੱਲ ਦੇਖੀ ਜਾਣੀ ਚਾਹੀਦੀ ਹੈ। ਤੇ ਹੁਣ ਇੱਕ ਗੱਲ ਇਹ ਹੈ, ਬਾਰਾਂ ਹਜ਼ਾਰ ਕਰੋੜ ਰੁਪਏ ਦੀ ਗੱਲ ਆਪਸਦਾਰੀ ਦੇ ਵਿੱਚ ਟਕਰਾ ਕੇ ਇੱਕ ਥਾਂ ਖੜ ਗਈ। ਬਾਰਾਂ ਹਜ਼ਾਰ ਕਰੋੜ ਪੰਜਾਬ ਦੀ ਸਰਕਾਰ ਦੀ ਦੇਣਦਾਰੀ ਹੈ, ਪਰ ਪੈਸਾ ਹੈ ਨਹੀਂ ਸਰਕਾਰ ਕੋਲ। ਰੌਲਾ ਹੁਣ ਜਿਹੜੇ ਦਾ ਨੁਕਸਾਨ ਹੋ ਗਿਆ ਕਿਸਾਨ ਦਾ, ਮਜ਼ਦੂਰ ਦਾ, ਬਾਕੀ ਬੰਦਿਆਂ ਦਾ, ਉਹ ਝਾਕ ਰਹੇ ਨੇ ਕਿ ਤੁਹਾਡੀ ਤਾਂ ਲੜਾਈ ਹੈਗੀ ਹੈ, ਇਸ ਲੜਾਈ ਦੇ ਵਿੱਚ ਸਾਨੂੰ ਕੁਝ ਮਿਲੂਗਾ ਜਾਂ ਨਹੀਂ ਮਿਲੂਗਾ, ਅਸੀਂ ਕੀ ਕਰਾਂਗੇ? ਜਿਹੜੇ ਵੱਡੇ ਖਜ਼ਾਨੇ ਤੇ ਬੈਠਾ ਹੈ ਤਾਕਤਵਰ ਆਦਮੀ ਨਰਿੰਦਰ ਮੋਦੀ ਦੇ ਰੂਪ ਦੇ ਵਿੱਚ, ਉਹਨਾਂ ਦਾ ਕੀ ਅਪਰੋਚ ਹੈ? ਉਹ ਕਹਿਣਗੇ ਜਦ ਤੁਹਾਨੂੰ ਦੇਤਾ ਸੋਲਾਂ ਸੌ ਕਰੋੜ, ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਪਿਆ ਤੇ ਤੁਸੀਂ ਕਿਉਂ ਨਹੀਂ ਖਰਚ ਕਰ ਸਕਦੇ? ਇਹਨਾਂ ਦਾ ਕਹਿਣਾ ਕਿ ਅਸੀਂ ਉਹ ਹੈ ਨਹੀਂ, ਉਹ ਤਾਂ ਹੁਣ ਸਾਡੇ ਬਜਟ ਦੇ ਵਿੱਚ ਹੀ ਆ ਗਿਆ, ਖਰਚ ਹੋ ਚੁੱਕਿਆ ਕਿਤੇ, ਦੇਣਦਾਰੀ ਸਾਡੀ ਹੈਗੀ ਪਰ ਪੈਸਾ ਸਾਡੇ ਕੋਲ ਹੈ ਨਹੀਂ। ਸਵਾਲ ਅਗਲਾ ਹੈ ਕਿ ਉਹ ਪੈਸਾ ਆਏਗਾ ਕਿੱਥੋਂ? ਚੀਫ ਮਿਨਿਸਟਰ ਸਾਹਿਬ ਨੇ ਚੀਫ ਮਿਨਿਸਟਰ ਰਿਲੀਫ ਫੰਡ ਦੇ ਵਿੱਚ ਪੈਸੇ ਲਈ ਅਪੀਲ ਕੀਤੀ ਹੋਈ ਹੈ। ਲੋਕ ਕਿੰਨਾ ਕੁ ਹੁੰਗਾਰਾ ਭਰ ਰਹੇ ਨੇ, ਇਹਦੇ ਤੋਂ ਅੰਦਾਜ਼ਾ ਲਾਓ ਤੁਹਾਡੇ ਤੇ ਭਰੋਸਾ ਕਿੰਨਾ। ਤੁਸੀਂ ਆਪ ਦੱਸਿਆ ਸੀ ਕਿ ਅੜਤਾਲੀ ਕਰੋੜ ਹੋ ਗਿਆ ਲਗਭਗ। ਕਿਸੇ ਚੀਫ ਮਿਨਿਸਟਰ ਦੇ ਮਾਮਲੇ 'ਚ ਅੜਤਾਲੀ ਕਰੋੜ ਉਹ ਵੀ ਬਹੁਤਾ ਕੀ ਹੁੰਦਾ, ਜਾਂ ਆਪਣੀਆਂ ਤਨਖਾਹਾਂ ਮੁਲਾਜ਼ਮਾਂ ਤੋਂ, ਫਲਾਨੇ ਵਰਗ ਤੋਂ, ਮਾਰਕਫੈਡ ਤੋਂ ਚੈੱਕ ਲੈ ਲਓ, ਫਲਾਨੇ ਤੋਂ ਲੈ ਲਓ, ਪੰਜ ਕਰੋੜ ਦਾ ਕਿਸੇ ਹੋਰ ਤੋਂ ਲੈ ਲਓ, ਮਿਲਕ ਫੈਡ ਤੋਂ ਲੈ ਲਓ। ਉਹ ਤਾਂ ਇੱਕ ਸਰਕਾਰੀ ਟਾਈਪ ਦੇ ਹੀ ਪੈਸੇ ਹੁੰਦੇ ਨੇ ਜਿਹੜੇ ਤੁਹਾਡੇ ਆਰਡਰ ਨਾਲ ਮਿਲ ਜਾਂਦੇ ਨੇ। ਡੋਨੇਸ਼ਨ ਕਿੰਨੀ ਕੁ ਦੇ ਰਹੇ ਨੇ ਲੋਕ ਤੁਹਾਡੇ ਤੇ ਭਰੋਸਾ ਕਰਕੇ ਤੁਹਾਡੇ ਰਿਲੀਫ ਫੰਡ ਦੇ ਵਿੱਚ, ਇਹ ਦੇਖਣ ਵਾਲੀ ਗੱਲ ਜ਼ਰੂਰ ਹੁੰਦੀ ਹੈ। ਜੇ ਕਿਤੇ ਉਹ ਦੱਸ ਪਾਉਣ ਤਾਂ ਇਹ ਗੱਲ ਹੋ ਜਾਏਗੀ ਕਿ ਐਵੇਂ ਹੀ ਲੋਕ ਮਾਰਦੇ ਨੇ ਗੱਲਾਂ। ਚੀਫ ਮਿਨਿਸਟਰ ਸਾਹਿਬ ਦਾ ਭਰੋਸਾ ਬਹੁਤ ਹੈ ਲੋਕਾਂ ਦੇ ਅੰਦਰ, ਵਿਸ਼ਵਾਸ ਬਹੁਤ ਹੈ ਤੇ ਲੋਕ ਵੀ ਵਿਸ਼ਵਾਸ ਓਨਾ ਹੀ ਕਰਦੇ ਨੇ, ਇਸ ਲਈ ਪੈਸੇ ਵੀ ਦੇ ਰਹੇ ਨੇ, ਕਿਉਂਕਿ ਲੋਕ ਹੜ੍ਹ ਪੀੜਤਾਂ ਨੂੰ ਬਚਾਉਣ ਦੇ ਲਈ ਕਰੋੜਾਂ ਰੁਪਈਆ, ਲੱਖਾਂ ਰੁਪਈਆ ਦਸਵੰਧ ਕੱਢਣ ਜਾਂ ਜਿੱਥੋਂ ਵੀ ਪੈਸੇ ਆਉਂਦੇ ਨੇ ਉਹ ਪੈਸੇ ਦੇ ਕੇ ਤਿਆਰ ਨੇ ਤੇ ਉਹ ਖਰਚ ਕਰ ਰਹੇ ਨੇ। ਤਾਂ ਗੱਲ ਹੈ ਕਿੱਥੇ ਖਰਚ ਕਰਦੇ ਨੇ, ਜਿੱਥੇ ਉਹਨਾਂ ਦਾ ਭਰੋਸਾ ਹੈ। ਤੇ ਫਿਰ ਪੈਸੇ ਆਉਣਗੇ ਕਿੱਥੋਂ? ਪਹਿਲਾਂ ਸਭ ਤੋਂ ਬੜੀ ਗੱਲ ਇਹ ਹੈ ਕਿ ਤੁਸੀਂ ਤਰਤੀਬ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਪੈਸੇ ਆਪਣੇ ਕੋਲੋਂ ਦੇ ਸਕਦੇ ਹੋ। ਤੁਹਾਡੇ ਕੋਲ ਕੇਵਲ ਇੱਕੋ ਹੀ ਚੀਜ਼ 'ਚ ਵਾਧੂ ਖਰਚ ਕਰਨ ਲਈ ਪੈਸੇ ਤੁਸੀਂ ਦੇਣੇ ਨੇ, ਜਿਹੜੇ ਹੁਣ ਤੱਕ ਅਨਾਉਂਸਮੈਂਟ ਹੈ, ਉਹ ਇਹ ਹੈ ਕਿ ਜਿਹੜੇ ਫਸਲਾਂ ਦੀ ਫੇਲਿਅਰ ਹੈ, ਫਸਲਾਂ ਬਰਬਾਦ ਹੋਈਆਂ ਨੇ, ਉਹ ਫਸਲਾਂ ਦੀ ਜਿਹੜੀ ਚਿੱਠੀ ਅੱਜ ਕਢਾ ਵੀ ਦਿੱਤੀ ਹੈ ਤੁਸੀਂ ਕਿ ਠੀਕ ਹੈ ਪਟਵਾਰੀ ਕਰਨਗੇ, ਡੀਸੀ ਦੀ ਅਗਵਾਈ 'ਚ ਕਮੇਟੀ ਹੋਏਗੀ, ਉਹਨਾਂ ਨੇ ਜਾ ਕੇ ਇੱਕ ਪਟਵਾਰੀ ਯਾਰ ਕਾਨੂੰਗੋ ਜਿਹੜੇ ਜ਼ਿਲ੍ਹਿਆਂ ਦੇ ਨਹੀਂ ਐ ਹੜ੍ਹ ਆਏ ਹੋਏ ਉਹਨਾਂ ਦੇ ਪਟਵਾਰੀ ਕਾਨੂੰਗੋਆਂ ਦੀ ਡਿਊਟੀ ਵੀ ਉੱਥੇ ਲਾਉਣੀ ਹੈ, ਉਹ ਤੁਹਾਨੂੰ ਸਪੈਸ਼ਲ ਗਰਦੌਰੀ ਕਰਕੇ ਦੇਣਗੇ। ਉਦੋਂ ਬਾਅਦ ਤੁਸੀਂ ਫਿਰ ਦੋ ਟਰਨ ਦੋ ਫਿਗਰਾਂ ਉਹਦੀਆਂ ਬਣਾਈਆਂ ਨੇ। ਜਦੋਂ ਇਹ ਤੋਂ ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਉਦੋਂ ਤਾਂ ਕਹਿੰਦੇ ਕੋਈ ਕਹਿੰਦਾ ਸੀ ਤੇਤੀ ਪਰਸੈਂਟ ਪੱਚੀ ਪਰਸੈਂਟ, ਅਸੀਂ ਪੰਗੇ 'ਚ ਹੀ ਨਹੀਂ ਪੈਣਾ, ਅਸੀਂ ਖੁੱਲ੍ਹੇ ਇਰਾਦੇ ਨਾਲ ਦੇਣੇ ਨੇ। ਖੁੱਲ੍ਹਾ ਇਰਾਦਾ ਦੋ ਖੇਮਿਆਂ 'ਚ ਵੰਡ ਗਿਆ ਜੀ ਤੁਹਾਡੇ ਅੱਜ ਦੇ ਆਰਡਰ ਨਾਲ। ਜਾਂ ਤੁਹਾਡਾ ਆਰਡਰ ਹੋਰ ਸੀ, ਜਿਹੜੀ ਚਿੱਠੀ ਨਿਕਲੀ ਹੈ ਡਿਪਾਰਟਮੈਂਟ ਦੇ ਵੱਲੋਂ, ਮਾਲ ਵਿਭਾਗ ਵੱਲੋਂ, ਉਹ ਇਹ ਸਾਬਤ ਕਰਦੀ ਹੈ ਕਿ ਤੇਤੀ ਤੋਂ ਪਝੱਤਰ ਪਰਸੈਂਟ ਲਈ ਅਲੱਗ ਹੈ ਤੇ ਪਝੱਤਰ ਤੋਂ ਸੌ ਪਰਸੈਂਟ ਲਈ ਅਲੱਗ ਹੈ। ਬਿਲਕੁਲ ਨਾਰਮ ਇਹੀ ਨੇ। ਉਹ ਨਾਰਮ ਦੇ ਅਗੇਂਸਟ ਤੁਸੀਂ ਜਾ ਨਹੀਂ ਸਕਦੇ। ਤੁਸੀਂ ਲਿਬਰਲ ਕਰੋ, ਜੋ ਮਰਜ਼ੀ ਕਹੋ, ਤੁਸੀਂ ਕਹੋ ਅਸੀਂ ਇਹਨਾਂ 'ਚ ਨਹੀਂ ਪੈਣਾ ਤੇਤੀ ਤੇਤੀ ਪਰਸੈਂਟ ਦੇ ਵਿੱਚ, ਪਰ ਪੈ ਗਏ ਹੋ, ਕੋਈ ਹਰਜ ਨਹੀਂ, ਕਿਉਂਕਿ ਤੁਹਾਨੂੰ ਕਾਨੂੰਨ ਦੇ ਮੁਤਾਬਕ, ਲਾਅ ਦੇ ਮੁਤਾਬਕ ਹੀ ਚੱਲਣਾ ਪਊਗਾ, ਜ਼ੁਬਾਨੀ ਜੋ ਮਰਜ਼ੀ ਕਹੋ। ਹੁਣ ਤੁਸੀਂ ਅਨਾਉਂਸ ਕੀਤਾ ਕਿ ਵੀਹ ਹਜ਼ਾਰ ਰੁਪਈਆ ਅਸੀਂ ਘੱਟੋ ਘੱਟ ਦੇ ਦਿਆਂਗੇ, ਜਿਹਦੇ ਚੋਂ ਤੇਰਾਂ ਹਜ਼ਾਰ ਦੋ ਸੌ ਰੁਪਈਆ ਤੁਸੀਂ ਆਪਣੇ ਪੱਲਿਓਂ ਦੇਣਾ। ਤੇਰਾਂ ਹਜ਼ਾਰ ਦੋ ਸੌ ਦਾ ਮਤਲਬ ਹੈ ਜੇ ਲਗਭਗ ਚਾਰ ਲੱਖ ਏਕੜ ਹੋ ਗਈ ਹੈ ਜਿਹੜੀ ਡੈਮੇਜ ਹੋ ਗਈ ਪੂਰੀ ਤਰ੍ਹਾਂ, ਤਾਂ ਕਰੀਬ ਅੱਠ ਸੌ ਕਰੋੜ ਰੁਪਈਆ ਤੁਹਾਨੂੰ ਦੇਣਾ ਪਊਗਾ ਸਾਰੇ ਦਾ। ਤੇ ਉਹਦੇ ਚੋਂ ਤੁਹਾਡਾ ਹਿੱਸਾ ਹੀ ਵੱਡਾ ਹਿੱਸਾ, ਪੰਜ ਛੇ ਸੌ ਕਰੋੜ ਤੁਹਾਡਾ ਹਿੱਸਾ ਹੋਏਗਾ, ਬਾਕੀ ਡਿਜ਼ਾਸਟਰ ਮੈਨੇਜਮੈਂਟ ਫੰਡ ਚੋਂ ਹੋਏਗਾ। ਉਹ ਪੈਸਾ ਤੁਸੀਂ ਕਿੱਥੋਂ ਲਿਆ ਕੇ ਕਿਹੜੇ ਖਜ਼ਾਨੇ 'ਚ ਪਿਆ ਤੇ ਕਿੱਥੇ ਹੈ, ਇਹ ਪੰਜਾਬ ਦੇ ਲੋਕ ਜਾਣਨਾ ਚਾਹਣਗੇ। ਹੁਣ ਤੁਸੀਂ ਇੱਕ ਨਵਾਂ ਅਨਾਉਂਸਮੈਂਟ ਕਰਤੀ ਕਿ ਪਿੰਡ ਤਾਂ ਅਸੀਂ ਸਾਫ਼ ਸੁਥਰੇ ਕਰ ਦੇਣੇ ਨੇ, ਪਿੰਡਾਂ ਦੀ ਸਫਾਈ, ਉੱਥੇ ਦੀ ਰਿਪੇਅਰ, ਉੱਥੇ ਦਾ ਜੋ ਕੰਮ ਵੀ ਹੋਏਗਾ, ਅਸੀਂ ਤੇਈ ਸੌ ਪਿੰਡਾਂ ਵਾਸਤੇ ਸੌ ਕਰੋੜ ਰੁਪਈਆ ਜਾਰੀ ਕਰਨ ਦਾ ਐਲਾਨ ਕਰਦੇ ਹਾਂ।
ਪੰਜਾਬ ਦੇ ਲੋਕ ਤੇ ਪੰਜਾਬ ਦੇ ਪਿੰਡੇ ਜਾਣਨਾ ਚਾਹੁੰਦੇ ਨੇ ਕਿ ਉਹ ਸੌ ਕਰੋੜ ਕਿਹੜੇ ਹੈੱਡ ਚੋਂ ਆਏ ਆ, ਪੈਸੇ ਕਿੱਥੇ ਨੇ, ਕਿੱਥੋਂ ਆਏ ਨੇ। ਜੇ ਇਹ ਗੱਲ ਹੈ, ਮੈਂ ਇੱਕ ਡਾਟਾ ਤੁਹਾਡੇ ਨਾਲ ਸਾਂਝਾ ਕਰਦਾ, ਜੇ ਇੱਥੋਂ ਹੀ ਲੈਣੇ ਨੇ ਤੇ ਇੱਥੇ ਹੀ ਦੇਣੇ ਨੇ, ਉਹਨਾਂ ਦਾ ਸਿਰ ਤੇ ਉਹਨਾਂ ਦੀਆਂ ਜੁੱਤੀਆਂ ਨੇ, ਫਿਰ ਤੁਹਾਡਾ ਕੀ ਹੈ ਚੀਫ ਮਿਨਿਸਟਰ ਦੇ ਤੌਰ ਤੇ ਜਾਂ ਗਵਰਨਮੈਂਟ ਦੇ ਤੌਰ ਤੇ? ਪੰਦਰਵਾਂ ਫਾਈਨਾਂਸ ਕਮਿਸ਼ਨ, ਜਿਹੜੀ ਨਾ ਸਰਕਾਰ ਨੂੰ ਗ੍ਰਾਂਟ ਹੁੰਦੀ ਹੈ, ਨਾ ਲੋਨ ਹੁੰਦਾ, ਕੁਝ ਨਹੀਂ ਹੁੰਦਾ। ਇਹਨੂੰ ਡੈਵੋਲੂਸ਼ਨ ਆਫ ਪਾਵਰ ਕਹਿੰਦੇ ਨੇ। ਇਹ ਉਹ ਪੈਸਾ ਹੈ ਕੇਂਦਰ ਸੂਬੇ ਸਰਕਾਰ ਨੂੰ ਭੇਜਦੀ ਹੈ ਬਜਟ 'ਚ। ਜਿੱਦਣ ਕੇਂਦਰ ਦਾ ਪੈਸਾ ਆ ਗਿਆ ਉਹ ਸਾਰਾ, ਜੇ ਦਸ ਦਿਨਾਂ ਤੋਂ ਵੱਧ ਸੂਬਾ ਸਰਕਾਰ ਰੱਖ ਲੇ ਤਾਂ ਉਹਦਾ ਵਿਆਜ ਦੇਣਾ ਪੈਂਦਾ। ਕੇਵਲ ਦਸ ਦਿਨ ਦਿੱਤੇ ਹੋਏ ਨੇ ਤੁਹਾਨੂੰ। ਇਹਦਾ ਮਤਲਬ ਕੀ ਹੋਇਆ? ਥੋੜਾ ਥੋੜਾ ਵਿਆਜ ਤੁਸੀਂ ਕਈ ਵਾਰ ਦਿੱਤਾ, ਉਹਦਾ ਥੋੜੇ ਜ਼ਿਆਦਾ ਦਿਨ ਲਟਕ ਗਏ, ਪਰ ਮਤਲਬ ਇਹ ਹੈ ਕਿ ਉਹ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੇ ਪੰਚਾਇਤਾਂ ਨੂੰ ਟਰਾਂਸਫਰ ਹੋਇਆ ਹੋਇਆ ਪੈਸਾ। ਇਹ ਪੰਜ ਸਾਲ ਦਾ, ਦੋ ਹਜ਼ਾਰ ਇੱਕੀ ਬਾਈ, ਬਾਈ ਤੇਈ, ਤੇਈ ਚੌਵੀ, ਚੌਵੀ ਪੱਚੀ, ਪੱਚੀ ਛੱਬੀ ਵਾਲਾ ਹਜੇ ਕਿਸ਼ਤ ਤੁਹਾਡੇ ਕੋਲ ਉਦੋਂ ਬਾਅਦ ਦੀ ਹੈ। ਉਹ ਤਾਂ ਕਿਸ਼ਤ ਆਉਂਦੀ ਹੈ ਜੇਕਰ ਪੁਰਾਣੇ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਹੋ ਜਾਂਦਾ। ਇਹ ਪੈਸਾ ਬਚਿਆ ਪਿਆ। ਬਚਿਆ ਕਿਉਂ ਪਿਆ? ਕਿਉਂਕਿ ਤੁਸੀਂ ਸਮੇਂ ਤੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਵੀ ਨਹੀਂ ਕਰਾਈਆਂ, ਉਹਦੀ ਪਲਾਨਿੰਗ ਨਹੀਂ ਬਣ ਸਕੀ ਜ਼ਿਲ੍ਹਿਆਂ ਦੀ, ਪਿੰਡਾਂ ਦੀ ਤੇ ਬਾਕੀ ਦੀ, ਅਫਸਰਸ਼ਾਹੀ ਦੇ ਰਹਿਮੋ ਕਰਮ ਤੇ ਰਿਹਾ, ਤੇ ਪੰਚਾਇਤਾਂ ਦੀਆਂ ਵੀ ਵੱਡਾ ਲੰਮਾ ਸਮਾਂ ਤੁਸੀਂ ਚੋਣਾਂ ਨਹੀਂ ਸੀ ਕਰਾਈਆਂ। ਕੁਝ ਪੈਸਾ ਤਾਂ ਇੱਧਰ ਉੱਧਰ ਕਰਕੇ ਪ੍ਰਬੰਧਕਾਂ ਨਾਲ ਹੀ ਲਵਾਤਾ ਸੀ। ਅੱਜ ਵੀ ਪੰਚਾਇਤੀ ਰਾਜ ਦੇ ਵਿੱਚ ਤੁਸੀਂ ਪੰਚਾਇਤਾਂ ਨੂੰ ਉਸ ਲੈਵਲ ਦੀ ਗੱਲ ਨਹੀਂ ਕਰਨ ਦੇ ਰਹੇ ਤੁਹਾਡੇ ਅਧਿਕਾਰੀ। ਇਹਦੇ ਤੇ ਗੱਲ ਹੈ ਕਿ ਕਿੰਨਾ ਪੈਸਾ ਬਚਿਆ ਪਿਆ, ਕਿ ਤੁਸੀਂ ਉਹਦੇ ਚੋਂ ਦਿਓਗੇ। ਹੁਣ ਪਤਾ ਲੱਗਿਆ, ਜਿਹੜੀ ਜੇ ਸੋਰਸਸ ਦੀ ਗੱਲ ਕਰੀਏ, ਕਹਿੰਦੇ ਨੇ ਮੀਡੀਆ ਸੂਤਰਾਂ ਮੁਤਾਬਕ ਚੱਲਦਾ। ਬਹੁਤ ਲੋਕ ਤਾਂ ਹਾਸੇ 'ਚ ਇਹ ਵੀ ਕਹਿੰਦੇ ਨੇ ਉਹ ਸੂਤਰ ਬੈਠੇ ਕਿੱਥੇ ਨੇ, ਕਿਉਂਕਿ ਸੂਤਰ ਦਾ ਵੀ ਮਜ਼ਾਕ ਉਡਾਉਣ ਲੱਗ ਗਏ। ਸੂਤਰ ਐਕਚੁਅਲੀ ਉਹੀ ਹੁੰਦਾ ਜਿਹਦੇ ਹੱਥ 'ਚ ਫਾਈਲ ਹੁੰਦੀ ਹੈ ਪਰ ਆਪਣਾ ਨਾਮ ਨਹੀਂ ਦੇਣ ਦੇਣ ਲਈ ਰਾਜੀ ਹੁੰਦਾ। ਸੂਤਰ ਐਕਚੁਅਲੀ ਉਹ ਹੁੰਦਾ। ਸੂਤਰ ਐ ਨਹੀਂ ਹੁੰਦਾ ਕਿ ਮੈਨੂੰ ਕੁਝ ਨਹੀਂ ਪਤਾ, ਪਰ ਸੂਤਰ ਕਹਿ ਦੋ ਜੀ, ਚਲੋ ਜੀ ਠੀਕ ਗੱਲ ਹੈ। ਇਸ ਕਰਕੇ ਜਿਹੜਾ ਸੂਤਰ ਦਾ ਸਵਾਲ ਹੈ, ਹੁਣ ਕਿੰਨਾ ਪੈਸਾ ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦਾਂ ਕੋਲ ਪਿਆ, ਪੰਚਾਇਤ ਸਮਿਤੀਆਂ ਕੋਲ ਪਿਆ, ਭਾਵੇਂ ਉਹ ਡਿਫੰਕਟ ਨੇ, ਉਹ ਏਡੀਸੀ ਦੇ ਕੰਟਰੋਲ ਦੇ ਵਿੱਚ ਹੈ, ਨੀਚੇ ਬੀਡੀਓ ਦੇ ਕੰਟਰੋਲ ਦੇ ਵਿੱਚ ਹੈ, ਕਿੰਨਾ ਪੈਸਾ ਪੰਚਾਇਤਾਂ ਕੋਲ ਪਿਆ? ਉਹ ਪੈਸਾ ਕੇਵਲ ਤੇ ਕੇਵਲ ਪੰਦਰਵੇਂ ਫਾਈਨਾਂਸ ਕਮਿਸ਼ਨ ਦਾ, ਬਾਕੀ ਨਹੀਂ। ਬਾਕੀ ਗ੍ਰਾਂਟਾਂ ਅਲੱਗ ਨੇ, ਜਿਹਦੇ ਚੋਂ ਤੁਸੀਂ ਤੀਹ ਪਰਸੈਂਟ ਬੋਲੀ ਚੋਂ ਲੈ ਕੇ ਜਾ ਰਹੇ ਹੋ, ਪੰਜ ਪਰਸੈਂਟ ਤੁਸੀਂ ਜਿਹੜਾ ਉਹਨਾਂ ਦਾ ਐਫਡੀ ਕਰਾਈ ਹੋਈ ਹੈ, ਜਿਹੜੀਆਂ ਜ਼ਮੀਨਾਂ ਤੁਸੀਂ ਅਕਵਾਇਰ ਕਰ ਲਈਆਂ ਉਹਦੇ ਪੈਸੇ ਚੋਂ ਲੈ ਕੇ ਜਾ ਰਹੇ ਹੋ। ਉਹ ਚਿੱਠੀਆਂ ਤਾਂ ਆਪਣੀ ਜਗ੍ਹਾ ਨੇ, ਇਹ ਉਦੋਂ ਅਗਲੀ ਜਗ੍ਹਾ ਦਾ ਡਾਕਾ ਇੱਕ ਟਾਈਪ ਦਾ। ਤੁਸੀਂ ਜੇ ਇਹ ਕਹਿ ਕੇ ਕਰੋ ਕਿ ਚਲੋ ਜੀ ਉਹਨਾਂ ਦੇ ਪੈਸਾ ਸਰਕਾਰ ਕੋਲ ਹੈ ਨਹੀਂ, ਉਹ ਆਪੇ ਲਾ ਲੈਣਗੇ, ਅਸੀਂ ਨਹੀਂ ਦੇ ਸਕਦੇ, ਉਹ ਲਾਓ ਤੁਸੀਂ ਆਪੋ ਆਪਣਾ ਪੈਸਾ, ਕੋਈ ਹੱਲ ਕੋਈ ਫਰਕ ਨਹੀਂ ਪੈਂਦਾ। ਕ੍ਰੈਡਿਟ ਤਾਂ ਉਹਨਾਂ ਨੂੰ ਦੇ ਦਿਓ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਨੂੰ ਕਿ ਤੁਹਾਡਾ ਪੈਸਾ ਤੁਸੀਂ ਲਾਓ। ਇਹ 'ਚ ਦੋ ਟਾਈਪ ਦਾ ਫੰਡ ਹੁੰਦਾ, ਇੱਕ ਟਾਈਡ ਫੰਡ, ਮਤਲਬ ਜਿਹੜੀ ਗੱਲ ਤੇ ਖਰਚ ਕਰਨਾ ਰੂਲ ਬਣੇ ਹੋਏ ਨੇ, ਉਸੇ ਤੇ ਖਰਚ ਕਰ ਸਕਦੇ ਨੇ। ਚਾਲੀ ਪਰਸੈਂਟ ਅਨਟਾਈਡ ਫੰਡ, ਜਿੱਥੇ ਉਹ ਮਰਜ਼ੀ ਖਰਚ ਕਰ ਸਕਦੇ ਨੇ ਆਪਣੇ ਢੰਗ ਦੇ ਨਾਲ, ਬੰਨੇ ਨਹੀਂ ਹੁੰਦੇ, ਜਿੱਥੇ ਮਰਜ਼ੀ ਖਰਚ ਕਰ ਦੇਣ। ਤਾਂ ਹੁਣ ਪੈਸਾ ਕਿੰਨਾ ਹੈ, ਥੋੜਾ ਜਿਹਾ ਫੈਕਟ ਫਿਗਰ ਦੇਖੋ, ਤੁਹਾਨੂੰ ਸਮਝ ਚ ਆ ਜਾਏਗੀ ਕਿ ਚੀਫ ਮਿਨਿਸਟਰ ਸਾਹਿਬ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੇ ਖਜ਼ਾਨੇ ਦੀ ਦੇ ਆਧਾਰ ਦੇ ਉੱਤੇ ਕੁਝ ਗੱਲ ਕਹਿਣ ਦੀ ਹੈਸੀਅਤ ਰੱਖਦੇ ਨੇ, ਹਿੰਮਤ ਰੱਖਦੇ ਨੇ ਕਿ ਸਾਡੇ ਕੋਲ ਖਜ਼ਾਨੇ 'ਚ ਪੈਸਾ ਕਿੱਥੋਂ ਆਊਗਾ। ਇਹ ਪੈਸਾ ਇਹ ਹੈ ਜਿਹੜਾ ਲਗਾਤਾਰ ਉਸ ਲੈਵਲ ਦੇ ਉੱਤੇ ਚੱਲਦਾ ਵੀਹ ਇੱਕੀ ਤੇ ਇਹਦੇ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਨੂੰ ਰਿਲੀਜ਼ ਰਿਲੀਜ਼ ਆਫ ਫੰਡ ਜਿਹੜਾ ਫੰਡ ਰਿਲੀਜ਼ ਚਾਰ ਸਾਲਾਂ ਚ ਹੋਇਆ ਹੋਇਆ ਚਾਰ ਸੌ ਪਚੱਤਰ ਕਰੋੜ ਤਰਾਨਵੇਂ ਲੱਖ ਰੁਪਈਆ, ਚਾਰ ਸੌ ਪਚੱਤਰ ਕਰੋੜ ਤਰਾਨਵੇਂ ਲੱਖ। ਇਹਦੇ ਚੋਂ ਅਨਟਾਈਡ ਫੰਡ ਉਹ ਜਿੱਥੇ ਮਰਜ਼ੀ ਖਰਚ ਕਰ ਸਕਦਾ ਆਪਦੇ ਜ਼ਿਲ੍ਹੇ 'ਚ, ਇੱਕ ਸੌ ਇਕਾਨਵੇਂ ਕਰੋੜ ਬਿਆਸੀ ਲੱਖ ਰੁਪਈਆ। ਜਿਹੜਾ ਕੁਝ ਖਾਸ ਸਕੀਮਾਂ ਤੇ ਖਰਚ ਹੋ ਸਕਦਾ, ਉਹਦੇ 'ਚ ਦੋ ਸੌ ਸੈਂਤੀ ਕਰੋੜ ਅੱਸੀ ਲੱਖ ਰੁਪਈਆ। ਇਹ ਉਹਨਾਂ ਜ਼ਿਲ੍ਹਿਆਂ ਦੀਆਂ ਬਾਡੀਜ਼ ਕੋਲ ਪਿਆ ਹੋਇਆ ਫੰਡ ਹੈ ਜਿਹੜਾ ਉਹਦੇ ਤੇ ਹੈ, ਤੇ ਉਹਦੇ ਚੋਂ ਬੈਲੈਂਸ ਉਹਦੇ ਕੋਲ ਕਿੰਨਾ ਪਿਆ, ਇਹ ਚਾਰ ਸਾਲਾਂ 'ਚ ਖਰਚ ਹੈ ਤੁਹਾਡੀ ਸਰਕਾਰ ਦੇ ਦੌਰਾਨ, ਅਜੇ ਵੀ ਉਹਨਾਂ ਕੋਲ ਬਚਦਾ ਪਿਆ ਇੱਕ ਸੌ ਦੋ ਕਰੋੜ ਉਣਹੱਤਰ ਲੱਖ ਰੁਪਈਆ ਕੇਵਲ ਜ਼ਿਲ੍ਹਾ ਪ੍ਰੀਸ਼ਦ ਦੇ ਖਾਤਿਆਂ ਦੇ ਵਿੱਚ ਪਿਆ, ਜਿਹੜਾ ਤੁਸੀਂ ਵਾਪਸ ਮੰਗਾਉਣਾ ਚਾਹੁੰਦੇ ਹੋ। ਵਾਪਸ ਮੰਗਾ ਕੇ ਆਪਣੇ ਆਪ ਤੁਹਾਡਾ ਹੱਕ ਹੀ ਨਹੀਂ ਉਹ, ਤੁਸੀਂ ਵਰਤੋਗੇ ਤੁਹਾਡੇ ਤੇ ਵਿਆਜ ਪਊਗਾ। ਵਰਤਾਉਣਾ ਤੁਸੀਂ ਉਹਨਾਂ ਦੇ ਰਾਹੀਂ ਹੈ, ਕਿਉਂਕਿ ਤੁਸੀਂ ਆਪ ਵੀ ਉਹਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ, ਪਰ ਕ੍ਰੈਡਿਟ ਆਪ ਲੈਣਾ ਚਾਹੋਗੇ ਉਹ ਸਾਰੇ ਕੰਮ ਦਾ। ਇੱਕ ਸੌ ਦੋ ਕਰੋੜ ਇੱਕ ਸੌ ਦੋ ਕਰੋੜ ਉਣਹੱਤਰ ਲੱਖ ਰੁਪਈਆ। ਫਿਰ ਪੰਚਾਇਤ ਸਮਿਤੀਆਂ ਨੇ ਜਿਨ੍ਹਾਂ ਦੇ ਚੋਣਾਂ ਹੁਣ ਤੁਸੀਂ ਪੰਜ ਅਕਤੂਬਰ ਤੱਕ ਕਰਾਉਣਾ ਚਾਹੁੰਦੇ ਸੀ, ਅੱਠ ਦਸ ਮਹੀਨੇ ਲੰਘਾ ਕੇ, ਕਿਉਂਕਿ ਹੋਣਗੀਆਂ ਨਹੀਂ, ਹੜ੍ਹ ਲੰਘ ਗਏ, ਪੱਚੀ ਤੀਹ ਦਿਨ ਰਹਿ ਗਏ ਨੇ ਸਾਰੇ, ਤੁਸੀਂ ਤੁਹਾਡਾ ਨੋਟੀਫਿਕੇਸ਼ਨ ਨਹੀਂ ਹੋ ਸਕਣਾ, ਉਹਨਾਂ ਦਿਨ ਹੀ ਖਤਮ ਹੋ ਗਏ ਨੇ ਚੋਣ ਕਰਾਉਣ ਤੋਂ। ਨਾ ਤੁਸੀਂ ਫੈਸਲਾ ਲਿਆ ਅੱਜ ਤੱਕ, ਉਹ ਲੇਟ ਕਰਤੀਆਂ ਜਾਂ ਨਹੀਂ ਕਰਤੀਆਂ ਕੋਈ ਪਤਾ ਨਹੀਂ ਹੈ, ਉਹ ਅਫਸਰਾਂ ਦੇ ਮਾਮਲੇ ਦੇ ਵਿੱਚ। ਪੰਚਾਇਤ ਸਮਿਤੀਆਂ ਦਾ ਫੰਡ ਜਿਹੜਾ ਦੋ ਹਜ਼ਾਰ ਇੱਕੀ ਬਾਈ, ਬਾਈ ਤੇਈ, ਤੇਈ ਚੌਵੀ, ਚੌਵੀ ਪੱਚੀ ਦਾ ਕਿੰਨਾ ਹੈ? ਨੌ ਸੌ ਇਕਵੰਜਾ ਕਰੋੜ ਪਚਾਨਵੇਂ ਲੱਖ ਰੁਪਈਆ। ਨੌ ਸੌ ਇਕਵੰਜਾ ਕਰੋੜ ਚੋਂ ਅਨਟਾਈਡ ਫੰਡ ਜਿਹੜਾ ਜਿਹੜਾ ਉਹ ਜਿੱਥੇ ਮਰਜ਼ੀ ਖਰਚ ਕਰ ਸਕਦੀਆਂ ਸੀ ਪੰਚਾਇਤ ਸਮਿਤੀਆਂ, ਜਿਹਨੂੰ ਲੋਕ ਬਲਾਕ ਸਮਿਤੀ ਵੀ ਕਹਿੰਦੇ ਨੇ, ਤਿੰਨ ਸੌ ਚੌਂਹਠ ਕਰੋੜ ਉਣਾਹਠ ਲੱਖ ਤੇ ਚਾਰ ਸੌ ਪੈਂਤੀ ਕਰੋੜ ਉਹਨਾਂ ਕੋਲ ਪਿਆ ਟਾਈਡ ਫੰਡ ਜਿੱਥੇ ਜਿੱਥੇ ਖਰਚ ਕਰਨਾ ਸੀ। ਇਹ ਸਾਰਾ ਵੀ ਚਾਰ ਸਾਲਾਂ 'ਚ ਤੁਹਾਡੇ ਰਾਜ ਦੇ ਦੌਰਾਨ ਕਿੰਨਾ ਖਰਚ ਹੈ, ਉਹਨਾਂ ਦੇ ਖਾਤਿਆਂ 'ਚ ਕਿੰਨਾ ਪਿਆ ਪੈਂਡਿੰਗ?
ਦੋ ਸੌ ਚੌਂਹਠ ਕਰੋੜ ਇਕਿਆਸੀ ਲੱਖ ਰੁਪਈਆ ਖਰਚ ਨਹੀਂ ਹੋਇਆ ਪੌਣੇ ਚਾਰ ਸਾਲ 'ਚ ਇੰਨਾ ਵੀ, ਜਿਹੜਾ ਕੇਂਦਰ ਤੋਂ ਆਇਆ ਪੈਸਾ ਵੀ ਹੈ। ਇਹ ਕਾਰਗੁਜ਼ਾਰੀ ਹੈ ਤੁਹਾਡੀ ਸਰਕਾਰ ਦੀ। ਪੌਣੇ ਚਾਰ ਸਾਲ 'ਚ ਜਿਹੜਾ ਪਿੰਡਾਂ ਨੂੰ ਗਿਆ ਹੋਇਆ ਪੈਸਾ ਹੈ, ਜਿਹੜਾ ਜ਼ਿਲ੍ਹਿਆਂ 'ਚੋਂ ਤੇ ਪਿੰਡਾਂ 'ਚੋਂ ਖਰਚ ਹੋਣਾ ਸੀ, ਉਹ ਨਹੀਂ ਖਰਚ ਹੋਇਆ। ਹੁਣ ਅਗਲਾ ਦੇਖੋ, ਗ੍ਰਾਮ ਪੰਚਾਇਤਾਂ ਦਾ ਪੈਸਾ ਜਿਹੜਾ ਉੱਥੋਂ ਆਇਆ, ਇਹ ਅੱਖਾਂ 'ਚ ਚੁੰਧਿਆਉਣ ਵਾਲਾ ਪੈਸਾ ਹੈ, ਤਿੰਨ ਹਜ਼ਾਰ ਤਿੰਨ ਸੌ ਇਕੱਤੀ ਕਰੋੜ ਇਹਨਾਂ ਹੀ ਚਾਰਾਂ ਸਾਲਾਂ 'ਚ, ਤਿੰਨ ਹਜ਼ਾਰ ਤਿੰਨ ਸੌ ਇਕੱਤੀ ਪੁਆਇੰਟ ਚੌਂਹਠ ਕਰੋੜ ਰੁਪਈਆ। ਅਨਟਾਈਡ ਜਿੱਥੇ ਮਰਜ਼ੀ ਖਰਚ ਕਰਨ, ਇੱਕ ਹਜ਼ਾਰ ਪੰਜ ਸੌ ਸੋਲਾਂ ਕਰੋੜ ਬਹੱਤਰ ਲੱਖ ਰੁਪਈਆ। ਤੇ ਜਿੱਥੇ ਕੋਈ ਤੁਸੀਂ ਉਹ ਲਾਇਆ ਹੋਇਆ ਉਹਦੇ ਤੇ ਕਿ ਆ ਇੱਥੇ ਹੀ ਖਰਚ ਹੋ ਸਕਦਾ ਜਾਂ ਇੱਥੇ ਨਹੀਂ ਹੋ ਸਕਦਾ, ਉਹ ਇੱਕ ਲੱਖ ਇੱਕ ਹਜ਼ਾਰ ਛੇ ਸੌ ਚੌਵੀ ਕਰੋੜ ਰੁਪਈਆ। ਉਹਨਾਂ ਕੋਲ ਬੈਲੈਂਸ ਕਿੰਨਾ ਪਿਆ ਪੰਚਾਇਤਾਂ ਦੇ ਖਾਤੇ 'ਚ ਵੀ? ਕੇਵਲ ਕਮਿਸ਼ਨ ਦਾ ਪੈਸਾ, ਮੈਂ ਬਾਰ-ਬਾਰ ਇਹ ਕਹਿ ਰਿਹਾ, ਉਹਨਾਂ ਦੀ ਆਪਦੀ ਆਮਦਨ ਦਾ ਪੈਸਾ ਨਹੀਂ, ਦੂਜੇ ਡਿਪਾਰਟਮੈਂਟਾਂ ਦੀਆਂ ਗ੍ਰਾਂਟਾਂ ਦਾ ਪੈਸਾ ਨਹੀਂ, ਹੋਰ ਜਿੰਨੇ ਵੀ ਪਾਸੇ ਉਹਨਾਂ ਨੂੰ ਕੋਈ ਗ੍ਰਾਂਟ ਮਿਲੇ ਜਾਂ ਆਮਦਨ ਹੋਵੇ ਉਹ ਨਹੀਂ, ਇਹ ਉਦੋਂ ਅਲੱਗ ਹੈ। ਇੱਕ ਸੌ ਨੱਬੇ ਕਰੋੜ ਚੁਹੱਤਰ ਲੱਖ ਰੁਪਈਆ। ਇਹ ਸਾਰੀਆਂ ਫਿਗਰਾਂ ਚਾਰ ਸਤੰਬਰ ਤੱਕ ਨੇ ਜੀ, ਉਦੋਂ ਪੁਰਾਣੀਆਂ ਨਹੀਂ ਹੈ, ਚਾਰ ਸਤੰਬਰ ਦੋ ਹਜ਼ਾਰ ਪੱਚੀ ਤੱਕ। ਉਹ ਤੋਂ ਬਾਅਦ ਤਾਂ ਤੁਸੀਂ ਹੜ੍ਹਾਂ 'ਚ ਹੀ ਹੋ ਸਾਰੇ, ਤੁਸੀਂ ਨਹੀਂ ਖਰਚ ਸਕਦੇ ਤੇ ਨਾ ਕੋਈ ਗੱਲ ਹੈ ਉਸ ਲੈਵਲ ਦੇ ਤੁਹਾਡੇ ਕੋਲ। ਹੁਣ ਸਵਾਲ ਇਹ ਹੈ, ਜਿਹੜਾ ਟੋਟਲ ਪੈਸਾ ਹੈ ਤੇ ਟੋਟਲ ਖਰਚ ਹੈ, ਜੇ ਇਹਨੂੰ ਗਿਣ ਲਈਏ ਆਪਾਂ, ਇੱਕ ਸੌ ਦੋ ਕਰੋੜ, ਦੋ ਸੌ ਚੌਂਹਠ ਕਰੋੜ, ਇੱਕ ਸੌ ਨੱਬੇ ਕਰੋੜ, ਪੰਜ ਸੌ ਅਠਵੰਜਾ ਕਰੋੜ ਪੱਚੀ ਲੱਖ ਰੁਪਈਆ ਤੁਹਾਡੇ ਕੋਲ ਪਿਆ ਪੰਚਾਇਤੀ ਰਾਜ ਦਾ। ਤੁਹਾਡੇ ਕੋਲ ਨਹੀਂ ਪਿਆ, ਉਹਨਾਂ ਦੇ ਖਾਤਿਆਂ 'ਚ ਪਿਆ। ਤੁਸੀਂ ਉਹਨੂੰ ਰੱਖ ਨਹੀਂ ਸਕਦੇ ਕਿਉਂਕਿ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਹੈ ਪੰਦਰਵੇਂ ਫਾਈਨਾਂਸ ਕਮਿਸ਼ਨ ਦਾ। ਅਗਲੀ ਅਜੇ ਗ੍ਰਾਂਟ ਉਸ ਲੈਵਲ ਦੇ ਉੱਤੇ ਆਉਣੀ ਨਹੀਂ। ਹੁਣ ਉਹ ਪੰਜ ਸੌ ਅਠਵੰਜਾ ਕਰੋੜ ਪੱਚੀ ਲੱਖ ਰੁਪਈਆ, ਉਹਦੇ ਚੋਂ ਸੌ ਕਰੋੜ ਦੇ ਰਹੇ ਹੋ ਪਿੰਡਾਂ ਚੋਂ। ਲੋਕ ਜਾਣਨਾ ਚਾਹਣਗੇ, ਘੱਟੋ ਘੱਟ ਹਰ ਪੰਚਾਇਤ ਨੂੰ ਪੁੱਛਣਾ ਚਾਹੀਦਾ, ਹਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਨੂੰ। ਇਹ ਸਾਰਾ ਫੰਡ ਉਹ ਹੈ ਜਿਹੜਾ ਅਜੇ ਵਰਤਿਆ ਜਾਣਾ ਹੈ, ਜਿਹੜਾ ਉਹਨਾਂ ਨੇ ਆਪ ਵਰਤਣਾ ਸੀ। ਜਿਹੜਾ ਤੁਸੀਂ ਕਹਿੰਦੇ ਹੋ ਟੋਭੇ ਸਾਫ, ਫਲਾਨਾ ਸਾਫ ਅਸੀਂ ਕਰ ਦਾਂਗੇ, ਤੁਹਾਡਾ ਉਹਦੇ ਚ ਕੋਈ ਲੱਲਾ ਖੱਖਾ ਨਹੀਂ ਹੈ। ਤੁਸੀਂ ਪੈਸੇ ਜਿਹੜੇ ਦੇਣੇ ਸੀ, ਇੱਕ ਗੱਲ ਹੋਰ ਦੇਖ ਲਓ, ਉਹ ਪੈਸੇ ਸੀ ਜਿਹੜਾ ਪੰਜਾਬ ਸਟੇਟ ਫਾਈਨਾਂਸ ਕਮਿਸ਼ਨ ਬਣਦਾ ਹੈ, ਜਿਹੜੇ ਸਟੇਟ ਕਮਿਸ਼ਨ ਨੇ ਕਿਹਾ ਕਿ ਘੱਟੋ ਘੱਟ ਤੁਸੀਂ ਡੈਵੋਲੂਸ਼ਨ ਆਫ ਫੰਡ ਕਰੋ, ਚਾਰ ਪਰਸੈਂਟ ਤਾਂ ਦਿਆ ਕਰੋ ਆਪਣੇ ਫੰਡ ਚੋਂ। ਜਿੱਥੇ ਨਾਰਮਲੀ ਕਰਨਾਟਕਾ ਦੇ ਵਿੱਚ ਕਿਹਾ ਜਾਂਦਾ ਕਿ ਸਟੇਟ ਬਜਟ ਦਾ ਚਾਲੀ ਪਰਸੈਂਟ ਸ਼ੇਅਰ ਪੰਚਾਇਤੀ ਰਾਜ ਸੰਸਥਾਵਾਂ ਤੇ ਉੱਥੇ ਚਲਾ ਜਾਂਦਾ ਹੈ, ਲੋਕਲ ਬਾਡੀਜ਼ ਨੂੰ। ਕੇਰਲਾ ਦਾ ਪੱਚੀ ਪਰਸੈਂਟ ਚਲਾ ਜਾਂਦਾ ਹੈ। ਤੁਹਾਡੀ ਸਟੇਟ 'ਚ ਜਨਾਬੇ ਆਲੀ ਚਾਹੇ ਅਕਾਲੀ ਰਹੇ ਹੋਣ, ਚਾਹੇ congress ਰਹੀ ਹੋਵੇ, ਚਾਹੇ ਆਮ ਆਦਮੀ ਪਾਰਟੀ ਰਹੀ ਹੋਵੇ, ਪੰਜੀ ਨਹੀਂ ਗਈ। ਪਰਸੈਂਟੇਜ ਤਾਂ ਛੱਡੋ, ਤੁਸੀਂ ਪਿੰਡਾਂ ਤੋਂ ਲੈ ਰਹੇ ਹੋ, ਦੇ ਨਹੀਂ ਰਹੇ ਉਹਨਾਂ ਮਾਮਲਿਆਂ ਦੇ ਵਿੱਚ। ਹਾਂ, ਹੋਰ ਕਿਸੇ ਸਕੀਮ 'ਚ ਇੱਧਰ ਉੱਧਰ ਮਾੜਾ ਮੋਟਾ ਆਇਆ ਜੀ।